ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ ਮੋਗਾ ਮੰਡੀ ਦੇ ਵਿੱਚ। ਇਹ ਮੰਡੀ ਲੱਗਦੀ ਹੈ ਬੋਗੀਪੁਰਾ ਬਾਈਪਾਸ ਦੇ ਕੋਲੇ। ਆਹ ਬਾਈਪਾਸ ਤੋਂ ਇੱਧਰ ਮੁੜਦੇ ਹੋਏ ਆਹ ਟਰੈਕਟਰ ਖੜਿਆ। ਇਹ ਵੀਰ ਆਪਣੇ ਦੀ ਵਰਕਸ਼ਾਪ ਤੇ ਇਹਨਾਂ ਦਾ ਵਰਕਸ਼ਾਪ ਦਾ ਕੰਮ ਵੀ ਆ। ਤੇ ਆਹ ਟਰੈਕਟਰ ਖੜਾ ਸੋਨਾਲੀਕਾ ਸੱਤ ਸੌ ਪੰਤਾਲੀ, ਇਹ ਮਾਡਲ ਹੈਗਾ ਦੋ ਹਜ਼ਾਰ ਚਾਰ, ਡਿਮਾਂਡ ਹੈਗੀ ਆ ਦੋ ਲੱਖ ਤੇ ਦਸ ਹਜ਼ਾਰ। ਪਿਛਲੇ ਟਾਇਰ ਹੈਗੇ ਆ ਸੱਠ ਪੈਸੇ, ਅਗਲੇ ਵੀ ਅਗਲੇ ਵੀ ਅੱਸੀ ਪੈਸੇ ਟਾਇਰ ਆ। ਆਹ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਚਾਲੀ ਹਜ਼ਾਰ ਡਿਮਾਂਡ। ਅਗਲੇ ਟਾਇਰ ਨਵੇਂ, ਇੱਕਦਮ ਗੁੱਡੀ ਸਾਫ਼। ਪਿਛਲੇ ਟਾਇਰ ਵੀ ਅੱਸੀ ਅੱਸੀ ਪੈਸੇ ਪਏ ਆ ਤੇ ਵਧੀਆ ਟਰੈਕਟਰ ਪਿਆ, ਸਾਈਡ ਗੇਅਰ ਆ। ਤੇ ਇਹਦੇ ਨਾਲ ਹੀ ਆਪਣਾ ਖੜਾ ਇੱਥੇ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ D I power steering. ਇਹਦੇ ਟਾਇਰ ਅਗਲੇ ਤੀਹ ਪੈਸੇ ਆ ਤੇ ਪਿਛਲੇ ਟਾਇਰ ਹੈਗੇ ਆ ਨੱਬੇ ਪੈਸੇ ਤੋਂ ਵੀ ਤਾਂ, ਜਮਾਂ ਨਵੇਂ ਆ ਐਮਆਰਐਫ ਦੇ। ਤੇ ਇੱਧਰ ਆ ਗਿਆ ਪੰਜ ਸੌ ਪਚੱਤਰ D I Mahindra, ਪਿਛਲੇ ਟਾਇਰ ਹੈਗਾ ਤੇਰਾਂ ਤੇਰਾਂ ਛੇ ਅਠਾਈ ਦੇ, ਜਮਾਂ ਨਵੇਂ, ਅਗਲੇ ਹੈਗੇ ਅੱਸੀ ਪੈਸੇ ਵਧੀਆ। ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ ਦੋ ਹਜ਼ਾਰ ਦਸ ਦੀ ਦੋ ਲੱਖ ਨੱਬੇ ਹਜ਼ਾਰ। ਤੇ ਜਿਹੜਾ ਆ ਖੜਾ ਸੀਗਾ ਅਰਜਨ ਨੋਵੋ, ਇਹ ਦੋ ਹਜ਼ਾਰ ਵੀਹ, ਪੰਜ ਲੱਖ ਤੇ ਸੱਠ ਹਜ਼ਾਰ। ਸੋ ਇਹੋ ਜਿਹੀਆਂ ਵੀਡੀਓ ਵੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।